ਪਿਸ਼ਾਬ ਕਰਕੇ ਕਦੇ ਵੀ ਤੁਰੰਤ ਪਾਣੀ ਨਾ ਪੀਓ, ਨਹੀਂ ਤਾਂ ਪਿਸ਼ਾਬ ਪੀਲੇ ਰੰਗ ਦਾ ਆਉਣ ਲੱਗ ਜਾਵੇਗਾ। ਨੰਬਰ ਦੋ, ਅੱਧੀ ਰਾਤ ਨੂੰ ਉੱਠ ਕੇ ਸਾਨੂੰ ਕੁਝ ਵੀ ਨਹੀਂ ਖਾਣਾ ਚਾਹੀਦਾ। ਅਜਿਹਾ ਕਰਨ ਨਾਲ ਪੇਟ ਵਿੱਚ ਪਾਣੀ ਭਰ ਜਾਂਦਾ ਹੈ। ਨੰਬਰ ਤਿੰਨ, ਪਖਾਨਾ ਕਰਕੇ ਤੁਰੰਤ ਸਾਨੂੰ ਰੋਟੀ ਨਹੀਂ ਖਾਣੀ ਚਾਹੀਦੀ। ਜੇਕਰ ਅਸੀਂ ਅਜਿਹਾ ਕਰਦੇ ਹਾਂ ਤਾਂ ਬਵਾਸੀਰ ਦੀ ਬਿਮਾਰੀ ਹੋ ਸਕਦੀ ਹੈ। ਨੰਬਰ ਚਾਰ, ਬਹੁਤ ਹੀ ਸਾਰੇ ਲੋਕ ਅਜਿਹੇ ਹਨ ਜੋ ਨਹਾਉਣ ਤੋਂ ਬਾਅਦ ਅੱਖਾਂ ਵਿੱਚ ਸੁਰਮਾ ਪਾ ਲੈਂਦੇ ਹਨ। ਸਾਨੂੰ ਅਜਿਹਾ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਜੇਕਰ ਅਜਿਹਾ ਕਰਦੇ ਹਾਂ ਤਾਂ ਬਿਨਾਈ ਘੱਟ ਹੋ ਜਾਂਦੀ ਹੈ। ਨੰਬਰ ਪੰਜ, ਸਾਨੂੰ ਤੁਰਦੇ ਫਿਰਦੇ ਕਦੀ ਵੀ ਰੋਟੀ ਨਹੀਂ ਖਾਣੀ ਚਾਹੀਦੀ। ਅਜਿਹਾ ਕਰਨ ਨਾਲ ਤੁਹਾਡਾ ਮੈਦਾ ਸੁੰਗੜ ਜਾਵੇਗਾ। ਨੰਬਰ ਛੇ, ਜਿਹੜੇ ਲੋਕ ਦੁੱਧ ਪੀ ਕੇ ਮੱਛੀ ਦਾ ਸੇਵਨ ਕਰਦੇ ਹਨ, ਉਹਨਾਂ ਦੀ ਸਕਿਨ ਫਟ ਜਾਂਦੀ ਹੈ। ਨੰਬਰ ਸੱਤ, ਕਦੇ ਵੀ ਸਾਨੂੰ ਜ਼ੋਰ ਲਗਾ ਕੇ ਪਖਾਨਾ ਨਹੀਂ ਕਰਨਾ ਚਾਹੀਦਾ। ਅਜਿਹਾ ਕਰਨ ਨਾਲ ਮਸਾਨੇ ਵਿੱਚ ਨੁਕਸਾਨ ਪਹੁੰਚਦਾ ਹੈ। ਨੰਬਰ ਅੱਠ, ਜਿਹੜੇ ਲੋਕ ਲੋਹੇ ਦੇ ਭਾਂਡੇ ਵਿੱਚ ਦੁੱਧ ਪੀਂਦੇ ਹਨ, ਉਹਨਾਂ ਦਾ ਹਜ਼ਮਾ ਖਰਾਬ ਹੋ ਜਾਂਦਾ ਹੈ। ਇਸ ਲਈ ਸਾਨੂੰ ਲੋਹੇ ਦੇ ਭਾਂਡੇ ਵਿੱਚ ਕਦੇ ਵੀ ਦੁੱਧ ਨਹੀਂ ਪੀਣਾ ਚਾਹੀਦਾ। ਨੰਬਰ ਨੌ, ਗੋਸ਼ਤ ਖਾ ਕੇ ਸਾਨੂੰ ਕਦੇ ਵੀ ਦੁੱਧ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਅਜਿਹਾ ਕਰਨ ਨਾਲ ਸਾਡੇ ਦੰਦਾਂ ਨੂੰ ਕੀੜਾ ਲੱਗ ਜਾਂਦਾ ਹੈ। ਇਸ ਗੱਲ ਦਾ ਖਾਸ ਧਿਆਨ ਰੱਖਿਆ ਜਾਵੇ। ਨੰਬਰ ਦਸ, ਬਹੁਤ ਸਾਰੇ ਲੋਕ ਇੱਦਾਂ ਦੇ ਹਨ ਜੋ ਨਹਾਉਣ ਤੋਂ ਬਾਅਦ ਤੁਰੰਤ ਹੀ ਸੌ ਜਾਂਦੇ ਹਨ। ਅਜਿਹਾ ਸਾਨੂੰ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਜਿਹੜੇ ਲੋਕ ਇੱਦਾਂ ਕਰਦੇ ਹਨ, ਉਹਨਾਂ ਦਾ ਦਿਮਾਗ ਕਮਜ਼ੋਰ ਹੋ ਜਾਂਦਾ ਹੈ। ਨੰਬਰ ਗਿਆਰਾਂ, ਰਿਸ਼ਤੇਦਾਰਾਂ ਦੀ ਆਪਣੀ ਹੈਸੀਅਤ ਦੇ ਮੁਤਾਬਕ ਜ਼ਰੂਰ ਬਿਲਕੁਲ ਨਾ ਕਰੋ। ਨੰਬਰ ਬਾਰਾਂ, ਜਮਾਈ ਲੈਂਦੇ ਸਮੇਂ ਸਾਨੂੰ ਕਦੇ ਵੀ ਅੰਗੜਾਈ ਨਹੀਂ ਲੈਣੀ ਚਾਹੀਦੀ, ਨਹੀਂ ਤਾਂ ਤੁਹਾਡੀ ਜ਼ੁਬਾਨ ਨੂੰ ਕੁਝ ਦੇਰ ਲਈ ਲਕਵਾ ਹੋ ਸਕਦਾ ਹੈ। ਇਸ ਗੱਲ ਦਾ ਖਾਸ ਧਿਆਨ ਰੱਖਿਆ ਜਾਵੇ। ਨੰਬਰ ਤੇਰਾਂ, ਜ਼ੁਕਾਮ ਦੇ ਦੌਰਾਨ ਦੁੱਧ ਹਰਗਿਜ਼ ਨਾ ਪੀਣਾ। ਬਹੁਤ ਜਲਦੀ ਤੁਹਾਡੇ ਜ਼ੁਕਾਮ ਦੇ ਵਿੱਚ ਹੋਰ ਇਜ਼ਾਫਾ ਹੋ ਜਾਵੇਗਾ। ਨੰਬਰ ਚੌਦਾਂ, ਜੇਕਰ ਤੁਸੀਂ ਦੂਰ ਦੇ ਸਫ਼ਰ ਉੱਤੇ ਜਾਂਦੇ ਹੋ ਤਾਂ ਤੁਸੀਂ ਮਲੱਠੀ ਦੇ ਨਾਲ ਗੁੜ ਦਾ ਸੇਵਨ ਕਰ ਲਿਆ ਕਰੋ, ਜਿਸ ਦੇ ਨਾਲ ਪੂਰੀ ਤਰ੍ਹਾਂ ਜਾਨ ਰਹੇਗੀ ਅਤੇ ਤੁਸੀਂ ਸਫ਼ਰ ਕਰੋਗੇ।
ਨੰਬਰ ਪੰਦਰਾਂ, ਜੇਕਰ ਤੁਹਾਡਾ ਨੱਕ ਪੂਰੀ ਤਰ੍ਹਾਂ ਬੰਦ ਹੋ ਜਾਵੇ ਤਾਂ ਅਜਿਹੀ ਦਿੱਕਤ ਦੇ ਵਿੱਚ ਇੱਕ ਨੱਕ ਨੂੰ ਹੱਥ ਦੇ ਨਾਲ ਬੰਦ ਕਰਕੇ ਸਾਨੂੰ ਨੀਚੇ ਵੱਲ ਨੂੰ ਖਿੱਚੋ। ਅਜਿਹਾ ਕਰਨ ਨਾਲ ਨੱਕ ਪੂਰੀ ਤਰ੍ਹਾਂ ਖੁੱਲ੍ਹ ਜਾਵੇਗਾ ਅਤੇ ਸਾਹ ਵੀ ਆਸਾਨੀ ਨਾਲ ਆਉਣ ਲੱਗੇਗਾ। ਨੰਬਰ ਸੋਲਾਂ, ਜੇਕਰ ਤੁਹਾਡੇ ਉੱਤੇ ਬਹੁਤ ਹੀ ਜ਼ਿਆਦਾ ਸੁਸਤੀ ਆਉਂਦੀ ਹੈ ਤਾਂ ਤੁਸੀਂ ਉਸ ਨੂੰ ਚੁਸਤ ਵਧਾਉਣ ਦੇ ਲਈ ਹਰ ਰੋਜ਼ ਅਮਰੂਦ ਦਾ ਸੇਵਨ ਕਰੋ। ਨੰਬਰ ਸਤਾਰਾਂ, ਬਿਨਾਈ ਕਮਜ਼ੋਰ ਹੈ ਤਾਂ ਸਵੇਰੇ ਉੱਠ ਕੇ ਹਰ ਰੋਜ਼ ਪਾਲਕ ਦੇ ਪੱਤਿਆਂ ਨੂੰ ਦੇਖੋ। ਨੰਬਰ ਅਠਾਰਾਂ, ਜਦੋਂ ਅਸੀਂ ਬਾਹਰੋਂ ਆ ਕੇ ਘਰ ਦੇ ਵਿੱਚ ਦਾਖਲ ਹੁੰਦੇ ਹਾਂ ਤਾਂ ਸਾਨੂੰ ਆਪਣੀ ਜ਼ੁਬਾਨ ਅਤੇ ਆਪਣੀਆਂ ਅੱਖਾਂ 'ਤੇ ਕਾਬੂ ਰੱਖਣਾ ਚਾਹੀਦਾ ਹੈ। ਨੰਬਰ ਉੱਨੀ, ਖਰੀਦਦਾਰੀ ਕਰਦੇ ਸਮੇਂ ਆਮਦਨ ਦਾ ਲਿਹਾਜ਼ ਰੱਖੋ। ਨੰਬਰ ਵੀਹ, ਜੇਕਰ ਤੁਹਾਨੂੰ ਸਬਕ ਯਾਦ ਨਹੀਂ ਹੁੰਦਾ ਤਾਂ ਸੌਣ ਤੋਂ ਪਹਿਲਾਂ ਦੁੱਧ ਦੇ ਵਿੱਚ ਧਨੀਆ ਪਾ ਕੇ ਪੀਣਾ ਚਾਹੀਦਾ ਹੈ। ਅਜਿਹਾ ਕਰਨ ਨਾਲ ਫਿਰ ਤੁਸੀਂ ਜੋ ਵੀ ਦੇਖੋਗੇ ਅਤੇ ਪੜ੍ਹੋਗੇ ਸਭ ਕੁਝ ਯਾਦ ਰਹੇਗਾ। ਨੰਬਰ ਇੱਕੀ, ਜੇਕਰ ਤੁਸੀਂ ਆਪਣੇ ਹੱਥਾਂ ਦੇ ਨਹੁੰਆਂ ਤੋਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਹਨ, ਕਿਉਂਕਿ ਬਹੁਤ ਹੀ ਸਾਰੇ ਲੋਕਾਂ ਦੇ ਨਹੁੰ ਜਲਦੀ ਵੱਧ ਜਾਂਦੇ ਹਨ ਅਤੇ ਉਹ ਪਰੇਸ਼ਾਨ ਹਨ, ਜੇਕਰ ਤੁਸੀਂ ਇਹਨਾਂ ਨੂੰ ਜਲਦੀ ਜਲਦੀ ਵਧਣ ਤੋਂ ਰੋਕਣਾ ਚਾਹੁੰਦੇ ਹੋ ਤਾਂ ਨਹੁੰਆਂ ਨੂੰ ਇੱਕ ਵਾਰ ਕੱਟ ਕੇ ਉਹਨਾਂ ਉੱਤੇ ਸ਼ਲਗਮ ਦੇ ਪੱਤਿਆਂ ਨੂੰ ਰਗੜੋ, ਫਿਰ ਤੁਹਾਡੇ ਨਹੁੰ ਜਲਦੀ ਨਹੀਂ ਬਿਲਕੁਲ ਵਧਣਗੇ। ਨੰਬਰ ਬਾਈ, ਜੇਕਰ ਬਾਥਰੂਮ ਦੇ ਵਿੱਚ ਤੁਸੀਂ ਬਦਬੂ ਨੂੰ ਦੂਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸ਼ਹਿਤੂਤ ਦੀ ਲੱਕੜੀ ਨੂੰ ਬਾਲ ਕੇ ਰੱਖ ਦੇਵੋ, ਬਦਬੂ ਖਤਮ ਹੋ ਜਾਵੇਗੀ। ਨੰਬਰ ਤੇਈ, ਜੇਕਰ ਅਸੀਂ ਆਪਣੇ ਘਰ ਦੇ ਵਿੱਚ ਪਿਆਜ਼ ਉਗਾ ਕੇ ਰੱਖਦੇ ਹਾਂ ਤਾਂ ਕਦੇ ਵੀ ਬਿੱਛੂ ਨਹੀਂ ਆਉਂਦੇ, ਇਸ ਗੱਲ ਦਾ ਧਿਆਨ ਰੱਖਣਾ। ਨੰਬਰ ਚੌਵੀ, ਜੇਕਰ ਸਾਡੇ ਘਰ ਦੇ ਵਿੱਚ ਨਿੰਬੂ ਦਾ ਪੇੜ ਲੱਗਿਆ ਹੋਵੇ ਤਾਂ ਮੱਛਰਾਂ ਦਾ ਆਉਣਾ ਬਹੁਤ ਹੀ ਘੱਟ ਹੋ ਜਾਂਦਾ ਹੈ। ਨੰਬਰ ਪੱਚੀ, ਜੇਕਰ ਸਾਡੇ ਘਰ ਦੇ ਵਿੱਚ ਧਨੀਆ ਅਤੇ ਪੁਦੀਨਾ ਲੱਗਿਆ ਹੋਵੇ ਤਾਂ ਛਿਪਕਲੀਆਂ ਬਿਲਕੁਲ ਵੀ ਨਹੀਂ ਆਉਂਦੀਆਂ। ਨੰਬਰ ਛੱਬੀ, ਜਿਹੜੇ ਲੋਕ ਮਸਰੀ ਦਾ ਇਸਤੇਮਾਲ ਕਰਦੇ ਹਨ ਉਹਨਾਂ ਦੇ ਸਰੀਰ ਵਿੱਚ ਕਦੇ ਵੀ ਖੂਨ ਦੀ ਕਮੀ ਨਹੀਂ ਆਉਂਦੀ।
ਨੰਬਰ ਸਤਾਈ, ਜਿਹੜੇ ਘਰ ਦੇ ਵਿੱਚ ਆਲੂ ਬੁਖਾਰਾ ਅਤੇ ਅੰਜੀਰ ਜ਼ਿਆਦਾ ਖਾਧੀ ਜਾਵੇ, ਉਹਨਾਂ ਲੋਕਾਂ ਦੇ ਸਰੀਰ ਵਿੱਚ ਬਿਲਕੁਲ ਵੀ ਕਮਜ਼ੋਰੀ ਨਹੀਂ ਆਉਂਦੀ। ਨੰਬਰ ਅਠਾਈ, ਜਿਹੜੇ ਲੋਕ ਸੌਣ ਤੋਂ ਪਹਿਲਾਂ ਰਾਤ ਨੂੰ ਦੁੱਧ ਦਾ ਸੇਵਨ ਕਰਦੇ ਹਨ, ਉਹ ਹਮੇਸ਼ਾ ਤੰਦਰੁਸਤ ਰਹਿੰਦੇ ਹਨ। ਨੰਬਰ ਉਣੱਤੀ, ਜੇਕਰ ਅਸੀਂ ਸਰਦੀਆਂ ਵਿੱਚ ਹਰ ਰੋਜ਼ ਤਾਜ਼ੇ ਪਾਣੀ ਨਾਲ ਨਹਾਉਂਦੇ ਹਾਂ ਤਾਂ ਜਲਦੀ ਅਸੀਂ ਕਦੇ ਬਿਮਾਰ ਨਹੀਂ ਹੁੰਦੇ। ਨੰਬਰ ਤੀਹ, ਨਿੰਮ ਦੇ ਪੱਤਿਆਂ ਦੀ ਚਾਹ ਦਾ ਸੇਵਨ ਨਾਲ ਅਸੀਂ ਹਮੇਸ਼ਾ ਬਿਮਾਰੀਆਂ ਤੋਂ ਬਚੇ ਰਹਿੰਦੇ ਹਾਂ। ਨੰਬਰ ਇਕੱਤੀ, ਆਪਣੇ ਘਰ ਦੇ ਵਿੱਚ ਸਾਨੂੰ ਕਦੇ ਵੀ ਝਾੜੂ ਨੂੰ ਖੜ੍ਹਾ ਕਰਕੇ ਨਹੀਂ ਰੱਖਣਾ ਚਾਹੀਦਾ। ਅਜਿਹਾ ਕਰਨਾ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਨੰਬਰ ਬੱਤੀ, ਜੋ ਲੋਕ ਹਰ ਸਮੇਂ ਖਾਣਾ ਖਾਣ ਤੋਂ ਪਹਿਲਾਂ ਆਪਣੇ ਹੱਥਾਂ ਨੂੰ ਸਾਬਣ ਨਾਲ ਧੋਂਦੇ ਹਨ, ਉਹ ਜਲਦੀ ਜਲਦੀ ਬਿਮਾਰ ਨਹੀਂ ਹੁੰਦੇ। ਨੰਬਰ ਤੇਤੀ, ਜੇਕਰ ਤੁਸੀਂ ਗੰਦੇ ਹੋਏ ਸ਼ੀਸ਼ੇ ਨੂੰ ਚੰਗੀ ਤਰ੍ਹਾਂ ਚਮਕਾਉਣਾ ਚਾਹੁੰਦੇ ਹੋ ਤਾਂ ਉਸ ਉੱਤੇ ਆਲੂ ਦੇ ਛਿਲਕੇ ਦਾ ਇਸਤੇਮਾਲ ਕਰੋ। ਨੰਬਰ ਚੌਂਤੀ, ਰਾਤ ਨੂੰ ਸੌਣ ਤੋਂ ਪਹਿਲਾਂ ਹਮੇਸ਼ਾ ਪਿਸ਼ਾਬ ਕਰਕੇ ਪੈਣਾ ਚਾਹੀਦਾ ਹੈ। ਅਜਿਹਾ ਕਰਨ ਨਾਲ ਸਾਨੂੰ ਪੇਟ ਸੰਬੰਧੀ ਕੋਈ ਵੀ ਬਿਮਾਰੀ ਨਹੀਂ ਹੁੰਦੀ। ਨੰਬਰ ਪੈਂਤੀ, ਸਿਰ ਵਿੱਚ ਦੇਸੀ ਘਿਓ ਦੀ ਮਾਲਿਸ਼ ਕਰਨ ਨਾਲ ਸਿਰ ਦਾ ਦਰਦ ਠੀਕ ਹੋ ਜਾਂਦਾ ਹੈ। ਨੰਬਰ ਛੱਤੀ, ਸਾਨੂੰ ਕਦੇ ਵੀ ਲੋੜ ਤੋਂ ਜ਼ਿਆਦਾ ਭੋਜਨ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਅਜਿਹਾ ਕਰਨ ਨਾਲ ਹਾਜ਼ਮਾ ਖਰਾਬ ਹੁੰਦਾ ਹੈ। ਨੰਬਰ ਸੈਂਤੀ, ਰਾਤ ਦਾ ਖਾਣਾ ਖਾਣ ਤੋਂ ਬਾਅਦ ਸਾਨੂੰ ਇੱਕ ਟੁਕੜਾ ਗੁੜ ਦਾ ਖਾਣਾ ਚਾਹੀਦਾ ਹੈ। ਸਾਡੀ ਸਿਹਤ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨੰਬਰ ਅਠੱਤੀ, ਜੇਕਰ ਸ਼ੂਗਰ ਜਿਹੀ ਬਿਮਾਰੀ ਨਾਲ ਜੂਝ ਰਹੇ ਹੋ ਤਾਂ ਖੰਡ ਤੋਂ ਹਮੇਸ਼ਾ ਦੂਰ ਹੀ ਰਹੋ ਅਤੇ ਹੋਰ ਬਹੁਤ ਤਰ੍ਹਾਂ ਦੀਆਂ ਮਿੱਠੇ ਤੋਂ ਵੀ ਦੂਰ ਰਹਿਣਾ ਚਾਹੀਦਾ ਹੈ। ਨੰਬਰ ਉਨਤਾਲੀ, ਕੱਚਾ ਦੁੱਧ ਪੀਣ ਦੇ ਨਾਲ ਸਾਡੀਆਂ ਹੱਡੀਆਂ ਮਜ਼ਬੂਤ ਹੁੰਦੀਆਂ ਹਨ। ਇਸ ਗੱਲ ਦਾ ਹਮੇਸ਼ਾ ਧਿਆਨ ਰੱਖੋ। ਨੰਬਰ ਚਾਲੀ, ਜੇਕਰ ਅਚਾਨਕ ਸਾਡੇ ਸਰੀਰ ਦੇ ਅੰਦਰ ਕੋਈ ਸੱਟ ਲੱਗ ਜਾਵੇ ਤਾਂ ਸਾਨੂੰ ਹਲਦੀ ਵਾਲਾ ਦੁੱਧ ਪੀਣਾ ਚਾਹੀਦਾ ਹੈ। ਨੰਬਰ ਇਕਤਾਲੀ, ਦੋਸਤੋ, ਤੁਹਾਨੂੰ ਬਾਬਾ ਹਜ਼ਰਤ ਲੁਕਮਾਨ ਹਕੀਮ ਦੇ ਦੱਸੇ ਇਹ ਸੁਝਾਅ ਕਿੱਦਾਂ ਲੱਗੇ, ਕਮੈਂਟ ਬਾਕਸ ਦੇ ਵਿੱਚ ਆਪਣਾ ਪਿਆਰਾ ਜਿਹਾ ਮੈਸੇਜ ਕਰਕੇ ਜ਼ਰੂਰ ਦੱਸਣਾ। ਜਿਹੜਾ ਵੀ ਵਿਅਕਤੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੇਗਾ, ਰੱਬ ਉਸਦੇ ਮਾਂ-ਬਾਪ ਦੀ ਲੰਮੀ ਉਮਰ ਜ਼ਰੂਰ ਕਰੇਗਾ ਅਤੇ ਉਸਦੀ ਹਰ ਇੱਕ ਮਨੋਕਾਮਨਾ ਜ਼ਰੂਰ ਪੂਰੀ ਕਰੇਗਾ। ਧੰਨਵਾਦ। ਹੁਣ ਦਿਓ ਇਜਾਜ਼ਤ। ਸ਼ਬਦਾਂ 'ਚ ਦਿਲੋਂ ਬਹੁਤ ਬਹੁਤ ਧੰਨਵਾਦ।
ਕਿਰਪਾ ਕਰਕੇ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਜਿਹੜੀਆਂ ਨੈਕਸਟ ਵੀਡੀਓ ਆਉਣਗੀਆਂ ਉਹ ਵੀ ਤੁਹਾਡੇ ਕੋਲ ਪਹੁੰਚ ਸਕਣ ਤੇ ਤੁਸੀਂ ਉਹਨਾਂ ਵੀਡੀਓ ਦਾ ਵੀ ਆਨੰਦ ਲੈ ਸਕੋ। ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰਿਓ। ਅਗਰ ਤੁਸੀਂ ਕੋਈ ਸੁਝਾਅ ਦੇਣਾ ਚਾਹੁੰਦੇ ਹੋ, ਸੁਝਾਅ ਵੀ ਜ਼ਰੂਰ ਦਿਓ ਜੀ। ਧੰਨਵਾਦ।